ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਧਰ ਸਮਰਾਲਾ ਰੋਡ ਤੇ ਆਏ ਸੀਗੇ ਜੀ, ਖਾਟੂ ਸ਼ਾਮ ਮੰਦਿਰ। ਤਾਂ ਉੱਥੇ ਇੱਕ ਅੱਧ- ਅੱਗੇ ਸ਼ਨੀ ਮੰਦਿਰ ਦੇਖਿਆ ਜੀ। ਇਹ ਬਾਬਾ ਜੀ ਦੇ ਵੀਡੀਓ ਬਹੁਤ ਆਈਆਂ ਨੇ YouTube ਤੇ, WhatsApp ਤੇ। ਤੇ ਬਾਬਾ ਜੀ ਸਾਨੂੰ ਮਿਲ ਗਏ ਸੀਗੇ ਜੀ ਰੋਡ ਤੇ। ਤੇ ਆਓ ਉਹਨਾਂ ਨਾਲ ਦੋ ਗੱਲਾਂ ਕਰਦੇ ਆ ਜੀ। ਆ ਜਾਓ ਜੀ। ਆ ਬੈਠੇ ਨੇ ਜੀ ਬਾਬਾ ਜੀ। ਬਾਬਾ ਜੀ ਹਰੀਓਮ ਮਹਾਰਾਜ, ਜੈ ਗੁਰਦੇਵ, ਧੰਨ ਗੁਰਦੇਵ। ਹੋਰ ਜੀ ਬਾਬਾ ਜੀ ਠੀਕ ਹੋ ਮਹਾਰਾਜ?
ਠੀਕ ਆ ਬਾਈ।
ਬਾਬਾ ਜੀ ਤੁਹਾਡੀਆਂ ਵੀਡੀਓ ਬਹੁਤ ਦੇਖੀਆਂ ਨੇ ਜੀ WhatsApp ਤੇ, YouTube ਤੇ। ਤੇ ਤੁਸੀਂ ਸਾਨੂੰ ਕੁਛ ਦੇਸ਼ ਦੁਨੀਆ ਬਾਰੇ ਚਾਨਣ ਦਿਖਾਓ ਜੀ, ਕੋਈ ਸ਼ਨੀ ਮਹਾਰਾਜ ਬਾਰੇ ਦੱਸੋ ਜੀ।
ਹਾਂ, ਤੇ ਸੋਨੀ ਵੀਰ,
ਹਾਂਜੀ ਹਾਂ ਮਹਾਰਾਜ।
ਤੈਂ ਮੈਨੂੰ ਪਹਿਲਾਂ ਦੱਸਿਆ ਕਿ ਨਾ ਵੀ ਮੇਰਾ ਪੈਗ ਲੱਗਿਆ ਹੋਇਆ ਵੀ ਰਾਤ ਜਿਹੜੀ ਆ ਮੇਰੀ ਲੱਗੀ ਹੋਈ ਆ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਤੁਸੀਂ ਸ਼ਰਾਬ ਪੀਂਦੇ ਹੋ?
ਹਾਂਜੀ ਹਾਂ।
ਇਹ ਝੂਠ ਤਾਂ ਨਹੀਂ ਬੋਲਦਾ?
ਹਾਂ, ਸਹੀ ਗੱਲ ਹੈ ਜੀ।
ਸ਼ਰਾਬ ਇਹ ਨਹੀਂ ਕਹਿੰਦੀ ਵੀ ਗਲਤ ਪਾਸੇ ਚੱਲ, ਕਿਸੇ ਦਾ ਘਰ ਬਰਬਾਦ ਕਰ।
ਹਾਂਜੀ। ਅੱਛਾ ਜੀ।
ਕੋਈ ਵੀ ਨਸ਼ਾ ਉਹ ਇੱਕ ਸਰੀਰ ਦੀ ਲਿਮਟ ਤੱਕ ਵਰਤਦਾ।
ਠੀਕ ਹੈ ਮਹਾਰਾਜ।
ਸ਼ਰਾਬ ਇਸ ਕਰਕੇ ਆ, ਇਹ ਬੰਦੇ ਨੂੰ ਰਾਖਸ਼ ਬਣਾਉਂਦਾ।
ਹਾਂਜੀ ਹਾਂ।
ਚਲੋ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਨਹੀਂ ਪੀਂਦਾ ਤਾਂ ਕਹਿਣਾ।
ਹਾਂਜੀ।
ਇਹ ਸ਼ਨੀਦੇਵ ਦੇ ਅਸੂਲ ਨੇ ਸੋਨੀ।
ਠੀਕ ਹੈ ਜੀ।
ਵੀ ਸ਼ਰਾਬ ਵਾਲਾ ਬੰਦਾ ਮੰਦਿਰ ਦਾ ਪੁਜਾਰੀ ਨਹੀਂ ਹੋ ਸਕਦਾ।
ਹਾਂਜੀ ਹਾਂ।
ਮਾਸਾਹਾਰੀ, ਨਾ ਕੋਈ ਵੀ ਸ਼ਾਕਾਹਾਰੀ ਹੈ।
ਹਾਂਜੀ। ਹਾਂਜੀ।
ਉਹਦਾ ਮਨ ਕਰਦਾ ਉਹ ਸ਼ਾਕਾਹਾਰੀ ਦੇ ਵਿੱਚ ਖਾ ਸਕਦਾ।
ਸਹੀ ਗੱਲ ਹੈ ਜੀ।
ਉਹੀ ਵਿਟਾਮਿਨ ਬੀ ਜੋ ਵੀ ਹੈ ਨਾ, ਜਿਹੜੇ ਮੀਟ ਚੋਂ ਮਿਲਦੇ ਨੇ, ਉਹ ਜਿਹੜਾ ਜੜੀਆਂ ਬੂਟੀਆਂ ਦਿਖਾ ਆਪਾਂ ਦੇਸੀ ਦਵਾਈ ਦਾ ਕੰਮ ਕਰਨਾ ਬੇਰੀ ਅਬੇਰੀ ਆ।
ਹਾਂਜੀ। ਹਾਂਜੀ ਹਾਂ, ਸਮਝ ਗਏ ਜੀ। ਹਾਂਜੀ ਹਾਂ।
ਇਹ ਬਹੁਤ ਤਕੜੀ ਚੀਜ਼ ਆ, ਇੱਕ ਆ ਸਰੋਂ ਵਰਗਾ ਬੂਟਾ ਨਾ।
ਸਹੀ ਗੱਲ ਹੈ ਜੀ। ਹਾਂਜੀ ਹਾਂ।
ਇਹਦੇ ਵਿੱਚ ਇੰਨੇ ਪ੍ਰਕਾਰ ਦੀ ਬੂਟੀ ਆ ਜਿੰਨੇ ਕਹਿ ਦੇਵੋ ਨਾ।
ਹਾਂਜੀ।
ਤੇ ਅਣਤੋਲੀ ਧਰਤੀ ਹੈ, ਇਹਦਾ ਪਤਾ ਨਹੀਂ ਇਹਦੇ ਵਿੱਚ ਕੀ ਕੀ ਰੱਬ ਨੇ ਪੈਦਾ ਕੀਤਾ ਹੋਇਆ ਉਹ ਸੰਸਾਰ ਵਾਸਤੇ, ਦੁਨੀਆ ਵਾਸਤੇ। ਸੋਨੂੰ ਵੀਰ, ਤੂੰ ਮੈਨੂੰ ਜਵਾਬ ਸਹੀ ਦੇ ਰਿਹਾ ਬਸ।
ਹਾਂਜੀ ਹਾਂ। ਸਹੀ ਗੱਲ ਹੈ। ਨਾ ਜੀ, ਵੀ ਜਾਣੀ ਸ਼ਰਾਬ ਪੀ ਕੇ ਆ ਗਏ, ਕੋਈ ਗਲਤੀ ਤਾਂ ਨਹੀਂ ਹੋ ਗਈ ਮਹਾਰਾਜ ਤੁਹਾਡੇ ਕੋਲ ਆ ਕੇ?
ਗੱਲ ਪਤਾ ਕੀ ਹੈ, ਜਿੱਥੇ ਤੱਕ ਤੂੰ ਪੁਜਾਰੀ ਆ, ਮੈਂ ਪੁਜਾਰੀ ਨਹੀਂ ਹੈਗਾ, ਕਿਉਂਕਿ ਮੇਰੇ ਤੋਂ ਹੁਣ ਆਉਂਦਾ ਨਹੀਂ ਹੈ।
ਹਾਂਜੀ ਹਾਂ। ਅੱਛਾ ਜੀ।
ਪਹਿਲਾਂ ਮੈਂ ਥੱਲੇ ਉਤਰ ਕੇ ਆ ਪੈਰ।
ਨਾ ਨਾ ਮਹਾਰਾਜ, ਜਿਹੜਾ ਇਹ ਸੇਵਾਦਾਰ ਆ ਜੋ ਝਾੜੂ ਮਾਰ ਰਿਹਾ, ਇਹ ਇਹ ਡੇਲੀ ਆ ਰਿਹਾ ਜੀ?
ਨਹੀਂ ਜੀ ਨਹੀਂ, ਤਾਂ ਹੀ ਤਾਂ ਮੈਂ ਲੇਟ ਹੋ ਗਿਆ ਹੁਣ।
ਹਾਂਜੀ ਹਾਂ। ਅੱਛਾ ਜੀ।
ਹੁਣ ਦੋ ਵੱਜ ਗਏ
ਹਾਂਜੀ ਹਾਂ, ਦੋ ਵਜਣ ਵਾਲੇ ਆ ਜੀ।
ਤੇ ਹੁਣ ਇੱਥੇ ਧੂਪ ਬੱਤੀ ਹੋਣੀ ਆ।
ਹਾਂਜੀ।
ਤੇ ਉਹ ਸ਼ਨੀਦੇਵ ਨੇ ਜਿਹੜੇ ਮਾਂ ਛਾਇਆ, ਦੁਰਗਾ, ਮਹਾਲਕਸ਼ਮੀ ਮਾਈਆਂ ਦੇ ਵਿੱਚ, ਤੇ ਬਾਕੀ ਸਾਰੇ ਨੌ ਗ੍ਰਹਿ, ਪੰਜ ਤੱਤ, ਇੱਕ ਰੱਬ, ਅਠਾਈ ਨਕਸ਼ਤਰ, ਉਹਨਾਂ ਬਾਰੇ ਆਪਾਂ ਦੁਨੀਆ ਦੇ ਸੁੱਖ ਲੈਣ ਲਈ ਇਹ YouTube ਤੇ ਪਾਉਣਾ। ਲਾਈਵ ਹੋਏ ਨਹੀਂ ਇਹ, ਕਿਉਂਕਿ ਸਾਡਾ ਜਿਹੜਾ YouTube ਆ ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਇਹ ਆਪਾਂ ਨੇ ਵਿਸਾਖੀ ਤੋਂ ਬਾਅਦ ਬੰਦ ਕਰ ਦੇਣਾ।
ਸਾਡਾ ਵੱਧ ਤੋਂ ਵੱਧ ਪਹੁੰਚਾਓ, ਸਾਨੂੰ ਕੋਈ ਸੁੱਖ ਨਹੀਂ, ਸਾਡਾ ਕਰੇ ਨਾ ਕਰੇ YouTube ਆਊਗਾ, ਉਹਨਾਂ ਦਾ ਖਰਚਾ ਆਊਗਾ ਫੇਸਬੁੱਕ ਦਾ, ਕੋਈ ਵੀ ਐਪ ਦਾ, ਪੰਜ ਛੇ ਐਪਾਂ ਚਲਾਈਆਂ ਹੋਈਆਂ ਨੇ। ਗੁਰਮੁਖ ਸਿੰਘ ਪੰਡਿਤ, ਗੁਰਮੁਖ ਸਿੰਘ ਸ਼ਾਸਤਰੀ, ਇੰਗਲਿਸ਼ 'ਚ ਵੀ ਆ, ਹਿੰਦੀ 'ਚ ਵੀ ਆ, ਇੱਦਾਂ ਗੁਰਮੁਖ ਬ੍ਰਹਮ ਗਿਆਨ ਵਿਦਿਆਲਾ। ਹੁਣ ਮੇਰੇ ਇੱਕੋ ਬਣ ਜਾਣਾ ਸਾਰਾ। ਤੇ ਉਹਦੇ ਉੱਤੇ ਸੁੱਖ ਲੈਣ ਲਈ ਆਪਾਂ ਨੇ ਇੱਥੇ ਪੱਚੀ ਸਾਲ ਵਰਤਾਏ ਨੇ। ਇਹ ਬੰਦਾ ਸਾਡੇ ਕੋਲ ਸੂਰਿਆ ਦੇਵ ਤੇ ਬਿਹਾਰੀ ਆ, ਤੇ ਇਸ ਕਰਕੇ ਇੱਥੇ ਕਹਿੰਦਾ ਵੀ ਪੂਜਾ ਮੈਂ ਸਾਫ ਸਫਾਈਆ ਹੁੰਦੀ ਨਹੀਂ ਮੇਰੇ ਤੋਂ, ਹੈ ਨਾ। ਆਹ ਪੈਪ ਲੱਗਿਆ ਸੂਰਿਆ ਦਿਖਾ ਦਿਓ। ਇਹ ਲੈਟਰੀਨ ਪਿਸ਼ਾਬ ਵੀ ਪਿੱਛੇ ਗੱਡੀ 'ਚ ਜਗ੍ਹਾ ਬਣਾਈ ਹੋਈ ਆ ਪਿਸ਼ਾਬ ਲਈ, ਹੈ ਨਾ।
ਹਾਂ,
ਤੇ ਆਪਾਂ ਕਹਿੰਦਾ ਵੀ ਸ਼ਨੀਦੇਵ ਦਾ ਮੈਂ ਪੱਚੀ ਸਾਲ ਖਾਧਾ ਇੱਥੇ, ਵੀ ਹੁਣ ਇੱਥੇ ਕਹਿ ਲਓ ਧੂਪ ਬੱਤੀ ਮੈਨੂੰ ਔਖਾ ਲਾਉਣਾ ਨਾ ਸੂਰਿਆ ਦੇਵ।
ਠੀਕ ਹੈ ਜੀ। ਹਾਂਜੀ ਹਾਂਜੀ।
ਅੱਜ ਮੈਂ ਜੋ ਝਾੜੂ ਤੈਂ ਲਾਇਆ, ਤੇ ਇਹਦਾ ਪਰਿਵਾਰ ਆ ਸਾਡੇ ਕੋਲ, ਇਹ ਕਿਰਾਏ 'ਤੇ ਰਹਿੰਦਾ।
ਹਾਂਜੀ।
ਵੀ ਮੈਂ ਕਿਹਾ ਵੀ ਇੱਥੇ ਵੀ ਧੂਪ ਬੱਤੀ ਦਿਨ ਰਾਤ ਚੱਲਦੀ ਰਹੂਗਾ। ਇਹ ਕਹਿੰਦਾ ਵੀ ਮੇਰਾ ਪਰਿਵਾਰ ਆ, ਹੌਲੀ ਹੌਲੀ ਆਪਾਂ ਇੱਥੇ ਤੇ ਝੁੱਗੀ ਬਣਾ ਦਾਂਗੇ ਜਿਹੜੇ ਆ ਨਾ, ਵੀ ਆਪਾਂ ਪੱਕਾ ਨਹੀਂ ਕਰ ਸਕਦੇ, ਜਦ ਆਪਾਂ ਨੂੰ ਗੌਰਮੈਂਟ ਕਹੂਗੀ, ਹੈ ਨਾ ਜੀ, ਤਾਂ ਆਪਾਂ ਕਰ ਦੇਣਾ ਜੀ। ਮੰਦਿਰ ਆਏ ਕਿਤੇ ਵੀ ਸ਼ਨੀ ਮੰਦਿਰ ਜਾਓ ਗ੍ਰਹਿ ਦੇ ਵਿੱਚ, ਕਿਤੇ ਵੀ ਮੰਦਿਰ ਗੁਰਦੁਆਰੇ, ਉਹਦੀ ਮਰਯਾਦਾ ਦੇ ਮੁਤਾਬਕ ਚੱਲਦੇ ਹੋ, ਤੁਹਾਨੂੰ ਸੁੱਖ ਮਿਲਣਗੇ। ਤੇ ਇਹਦੀ ਜੰਡੀ ਆ ਜਿਹੜੀ, ਇਹਦੇ ਉੱਤੇ ਤੇਲ ਨਾ ਪਾਓ। ਕੋਈ ਵੀ ਦਰਖਤ ਆ, ਇਹ ਸ਼ਨੀ ਦੇਵ ਨੂੰ ਤੇਲ ਪੈਂਦਾ ਬਾਈ ਸੂਰਿਆ ਦੇ,
ਠੀਕ ਹੈ।
ਜੰਡੀ ਤੇ ਤੇਲ ਨਹੀਂ ਪੈਂਦਾ।
ਹੂੰ।
ਆਪਣਾ ਜਿਵੇਂ ਆ ਸ਼ਨੀ ਦੇਵ ਦੀ ਮੂਰਤੀ ਬਣਾਈ ਆ, ਇੱਥੋਂ ਚੱਕ ਕੇ ਲੈ ਜਾਂਦੇ ਨੇ ਕੋਈ ਕਿਵੇਂ ਆ ਨਾ, ਲੋਹੇ ਦੇ ਲਾਲਚ ਕਰਦਾ।
ਹਾਂਜੀ ਹਾਂ। ਹਾਂ ਹਾਂਜੀ ਹਾਂਜੀ ਜੀ।
ਤੇ ਆਪਾਂ ਨੇ ਬਾਕੀ ਤਾਂ ਨਟ ਬੋਲਟ ਕਰਿਆ।
ਹੂੰ।
ਹਰ ਰੋਜ਼ ਮਤਲਬ ਰੋਜ਼ ਮੂਰਤੀ ਲੱਭਣੀ ਪੈਂਦੀ ਸੀ, ਜਾਂ ਹਵਾ ਨਾਲ ਉੱਡ ਜਾਂਦੀ। ਇਹ ਰੋਡ ਆ ਜੀ ਖੰਨਾ ਰੋਡ ਸਮਰਾਲਾ। ਜੈ ਸ਼ਨੀਦੇਵ। ਤੇ ਜਿਹੜੇ ਵੀ ਦੁੱਖ ਸੁੱਖ ਲਈ ਸਾਨੂੰ ਲਿੰਕ ਕਰਕੇ ਸਾਡੇ ਕੋਲੋਂ ਸੁੱਖ ਦੇ ਸਾਧਨ ਲੈ ਸਕਦੇ ਹੋ, ਜਿਵੇਂ ਹਨੂੰਮਾਨ ਜੀ ਦੀ ਸੇਵਾ ਚਾਹੇ ਸਾਡੇ ਕੋਲ ਭੇਜੋ, ਸ਼ਨੀ ਮੰਦਿਰ ਦੀ, ਨੌ ਗ੍ਰਹਿਾਂ ਦੀ, ਕੋਈ ਵੀ ਦਾਨ ਆ, ਦਾਨ ਕਰੋਗੇ ਸੁੱਖ ਮਿਲੂਗਾ ਜੀ। ਬਹੁਤਾ ਨਹੀਂ ਮੈਂ ਬੋਲਦਾ, ਬੁਲਾਰਾ ਨਹੀਂ ਗਾ ਮੈਂ, ਗਿਆਨੀ ਨਹੀਂ ਗਾ, ਬਹੁਤਾ ਪੜ੍ਹਿਆ ਲਿਖਿਆ ਹੋਇਆ ਨਹੀਂ। ਇਹਨਾਂ ਦਾ ਕੁੱਤਾ ਜੀ, ਹੈ ਨਾ ਜੀ। ਤੇ ਗੁਰਮੁਖ ਸਿੰਘ ਮੇਰਾ ਨਾਮ ਆ, ਸ਼ਾਸਤਰੀ ਆ, ਵੈਦ ਵੀ ਆ। ਚੰਗਾ ਜੀ, ਫਤਿਹ।